ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਦੀ ਲੋਕੇਸ਼ਨ ਪੁੱਛਦੀਆਂ ਜੀ, ਸਾਡੀ ਲੋਕੇਸ਼ਨ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ। ਫਿਰ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ, ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ ਜੀ। ਓਵਰ ਬ੍ਰਿਜ ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਨੀਚੇ ਨੂੰ ਵਾਪਸ ਆਉਣਾ ਤੇ ਸਭ ਤੋਂ ਪਹਿਲਾਂ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਲਿਖਿਆ ਹੋਇਆ ਜੀ Waheguru Cloth House. ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਤੇ ਸਭ ਤੋਂ ਪਹਿਲੀ ਗਲੀ ਆਊਗੀ ਜੀ, ਗਲੀ ਦੇ ਮੋੜ ਤੇ ਲਿਖਿਆ ਹੋਇਆ Waheguru Cloth House, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ। ਅੱਜ ਜਿਹੜੀ ਸਾਡੀ ਜਿਹੜੀ ਅੱਜ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਜੀ, ਉਹ ਲੈ ਕੇ ਆਏ ਬੁਟੀਕ ਵਰਕ ਦੇ ਵਿੱਚ। ਪੇਂਟ ਵਾਲੇ ਸੂਟ ਵੀ ਰਹਿਣਗੇ ਤੇ ਫੋਇਲ ਪੇਂਟ ਵਾਲੇ ਸੂਟ ਵੀ ਰਹਿਣਗੇ। ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ, ਤੁਹਾਨੂੰ ਬਹੁਤ ਪਿਆਰੇ ਪਿਆਰੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾ ਸੂਟ ਦੇਖੋ ਜੀ, ਅਸੀਂ ਲੈ ਕੇ ਆਏ ਆ ਨੈਕ ਦੇ ਵਿੱਚ ਲੈ ਕੇ ਆਏ ਆ ਜੀ, ਇਹਦਾ ਬੜਾ ਸੋਹਣਾ ਜਿਹਾ ਨੈਕ ਰੈਡੀ ਹੋਇਆ। ਨਾਲ ਅਸੀਂ ਲੈ ਕੇ ਆਏ ਆ ਜੀ ਬਾਟਮ OFF WHITE ਦੇ ਵਿੱਚ ਮੂਹਰੀ ਵਰਕ ਵਾਲੀ ਬਾਟਮ ਲੈ ਕੇ ਆਏ ਆ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ। ਇਹ ਵਾਲੇ ਨੈਕ ਦਾ ਕਾਫੀ ਟ੍ਰੈਂਡ ਹੈ। ਠੀਕ ਹੈ ਜੀ, ਚੌਰਸ ਨੈਕ ਦਾ ਕਾਫੀ ਟ੍ਰੈਂਡ ਆ ਰਿਹਾ ਜੀ ਤੇ ਅਸੀਂ ਬਹੁਤ ਸੋਹਣਾ ਸੂਟ ਰੈਡੀ ਕੀਤਾ। ਇਹਦੀ ਮੂਰੀ ਵੀ ਰੈਡੀ ਕੀਤੀ ਹੈ, ਖੋਲ ਕੇ ਦਿਖਾਵਾਂਗੇ। ਇੱਕ ਸੂਟ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਵਾਂਗੇ। ਚੈੱਕ ਕਰੋ ਜੀ, ਸਟਾਫ ਰਹੂਗਾ ਜੀ ਕੈਮਰਕ। ਦੇਖੋ ਜੀ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਅਸੀਂ ਇਹਦਾ ਨੈਕ ਰੈਡੀ ਕੀਤਾ ਬਹੁਤ ਹੀ ਪਿਆਰਾ ਜਿਹਾ ਤੇ ਨਾਲ ਹੀ ਤੁਹਾਨੂੰ ਇਹਦੀਆਂ ਬਾਜ਼ੂ ਮਿਲਣਗੀਆਂ ਜੀ। ਇਹਦੀਆਂ ਬਾਜ਼ੂ ਵੀ ਰੈਡੀ ਹੋਈਆਂ, ਸਾਰੇ ਸੂਟਾਂ ਦੀਆਂ ਹੀ ਬਾਜ਼ੂ ਮਿਲਣਗੀਆਂ ਜੀ। ਠੀਕ ਹੈ ਜੀ, ਐਦਾਂ ਨਹੀਂ ਇਕੱਲਾ ਨੈਕ ਮਿਲੂਗਾ, ਸਾਰੇ ਸੂਟਾਂ ਦੀਆਂ ਤੁਹਾਨੂੰ ਬਾਜ਼ੂ ਰੈਡੀ ਮਿਲਣਗੀਆਂ ਜੀ। ਦੇਖ ਸਕਦੇ ਹੋ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀ ਬਾਜ਼ੂ। ਠੀਕ ਹੈ ਜੀ, ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਤੇ ਤੁਸੀਂ ਇਹਦੇ ਨਾਲ ਬਾਟਮ ਦੇਖੋ ਜੀ, ਬਾਟਮ ਵੀ ਅਸੀਂ ਤੁਹਾਡੇ ਨੂੰ ਰੈਡੀ ਕਰਵਾਈ ਹੈ, ਮੂਰੀ ਵਰਕ ਰੈਡੀ ਕਰਵਾਇਆ ਬਾਟਮ ਦਾ, ਇਹ ਵੀ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਚੈੱਕ ਕਰੋ ਜੀ, ਇਹ ਹੈਗਾ ਮੂਰੀ ਵਰਕ। ਪਾਕਿਸਤਾਨੀ ਲੁੱਕ ਦੇ ਵਿੱਚ ਤੁਸੀਂ ਇਹਨੂੰ ਬਾਟਮ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਪਾਕਿਸਤਾਨੀ ਲੁੱਕ ਦੇ ਵਿੱਚ ਤੁਸੀਂ ਬਾਟਮ ਇਹਨੂੰ ਰੈਡੀ ਕਰ ਸਕਦੇ ਹੋ ਜੀ। OFF WHITE ਲਾਈ ਅਸੀਂ ਇਹਦੇ ਨਾਲ ਬਾਟਮ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਲੈ ਕੇ ਆਏ ਸਿਰਫ ਸੱਤ ਸੌ ਅੱਸੀ ਦੇ ਵਿੱਚ। ਸੱਤ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਅਸੀਂ ਨਾਲ ਦੁਪੱਟਾ ਵੀ ਦਿਖਾਵਾਂਗੇ। ਜੇਕਰ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ OFF WHITE ਦੁਪੱਟਾ ਲੈਣਾ ਤਾਂ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਦੁਪੱਟਾ।
ਚੈੱਕ ਕਰੋ ਜੀ, ਦੁਪੱਟੇ ਉੱਪਰ ਪੂਰਾ ਵਰਕ ਰਹੂਗਾ। ਜੇਕਰ ਕਿਸੇ ਨੇ ਵਾਈਟ OFF WHITE ਦੁਪੱਟਾ ਲੈਣਾ ਐਦਾਂ ਥ੍ਰੈਡ ਵਰਕ ਵਾਲਾ, ਤਾਂ ਉਹ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਪੂਰਾ ਥ੍ਰੈਡ ਵਰਕ ਹੋਇਆ ਦੁਪੱਟੇ ਦੇ ਉੱਪਰ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ ਸਿਰਫ ਢਾਈ ਸੌ ਰੁਪਏ। ਦੁਪੱਟੇ ਦੀ ਪ੍ਰਾਈਸ ਰਹਿਣ ਵਾਲੀ ਹੈ ਢਾਈ ਸੌ ਰੁਪਏ। ਪੂਰਾ ਥ੍ਰੈਡ ਵਰਕ ਹੋਇਆ ਜੀ ਦੁਪੱਟੇ ਦੇ ਉੱਪਰ, ਚੈੱਕ ਕਰੋ। ਠੀਕ ਹੈ ਜੀ, ਜਿਨ੍ਹਾਂ ਨੇ ਗਰਲਿਸ਼ ਲੁੱਕ ਦੇ ਵਿੱਚ ਸੂਟ ਲੈਣਾ, ਦੁਪੱਟਾ ਲੈਣਾ, ਦੇਖੋ ਜੀ ਬਹੁਤ ਪਿਆਰੀ ਲੁੱਕ ਆਉਣੀ ਹੈ ਦੁਪੱਟੇ ਦੇ ਨਾਲ। ਜੇਕਰ ਤੁਸੀਂ ਇਹ ਵਾਲਾ ਦੁਪੱਟਾ ਲੈਣਾ ਤਾਂ ਦੁਪੱਟਾ ਵੀ ਲੈ ਸਕਦੇ ਹੋ ਜੀ ਸਾਡੇ ਕੋਲੋਂ। ਢਾਈ ਸੌ ਰੁਪਏ ਦੁਪੱਟੇ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਜੋ ਕਲਰ ਅਵੇਲੇਬਲ ਹੈ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਇੱਕ ਸੂਟ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਤਾ, ਦੂਸਰੇ ਕਲਰ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਕੈਮਰਿਕ ਸਟੱਫ ਦੇ ਵਿੱਚ ਰੈਡੀ ਹੋਇਆ। ਪ੍ਰਾਈਸ ਸਿਰਫ ਸੱਤ ਸੌ ਅੱਸੀ ਰੁਪਏ ਰਹਿਣ ਵਾਲੀ ਹੈ, ਸ਼ਿਪਿੰਗ ਇਸ ਐਕਸਟਰਾ ਪੈਣ ਵਾਲੀ ਹੈ ਤੁਹਾਨੂੰ ਇਹਦੀ। ਦੂਸਰਾ ਕਲਰ ਆਊਗਾ ਜੀ ਮਾਊਸ ਕਲਰ। ਠੀਕ ਹੈ ਜੀ, ਨੈਕ ਦੇਖੋ ਜੀ, ਬਹੁਤ ਸੋਹਣਾ ਜਿਹਾ ਨੈਕ ਰੈਡੀ ਹੋਇਆ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਸਾਈਡ ਤੇ ਇਹਦੀਆਂ ਬਾਜ਼ੂ ਵੀ ਰੈਡੀ ਹੋਈਆਂ ਜੀ। ਤੇ ਇਹ ਵਾਲਾ ਤੁਸੀਂ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ, OFF WHITE ਅਸੀਂ ਬਾਟਮ ਲਗਾਈ ਹੈ। ਜੇਕਰ ਤੁਸੀਂ ਸ਼ਰਟ ਦੇ ਨੀਚੇ ਲੈਸ ਲਗਾਉਣਾ ਚਾਹੁੰਦੇ, ਤੁਸੀਂ ਉਹ ਵੀ ਤੁਹਾਨੂੰ ਅਸੀਂ ਲੈਸ ਦਵਾਂਗੇ, ਬਹੁਤ ਹੀ ਪਿਆਰੀ ਜੀ। ਜੀ ਇਹ ਤੁਸੀਂ ਇਦਾਂ ਦਾ ਦੁਪੱਟਾ ਵੀ ਲੈ ਸਕਦੇ ਹੋ। ਦੁਪੱਟਾ ਤੁਹਾਨੂੰ ਢਾਈ ਸੌ ਦੇ ਵਿੱਚ ਪੈਣ ਵਾਲਾ, ਪਰ ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਦੁਪੱਟਾ ਲੈਣਾ ਜਾਂ ਨਾ ਨਾ ਲੈਣਾ। ਠੀਕ ਹੈ ਜੀ, ਇਹ ਨੀਚੇ ਤੁਸੀਂ ਇਹਦਾ ਘੇਰਾ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਜੀ। ਨੀਚੇ ਤੁਸੀਂ ਇਹਦੇ ਘੇਰੇ ਦੇ ਉੱਪਰ ਐਦਾਂ OFF WHITE ਲੈਸ ਲਗਾ ਸਕਦੇ ਹੋ। ਦੇਖੋ ਜੀ, ਇਹ ਵਾਲੀ ਲੈਸ ਤੁਸੀਂ ਨੀਚੇ ਇਹਦੇ ਘੇਰੇ ਦੇ ਉੱਪਰ ਲਗਾ ਲਓ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਜਾਂ ਤੁਸੀਂ ਸਾਨੂੰ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਲੈਸਾਂ ਦੇ, ਇਹ ਵਾਲਾ ਡਿਜ਼ਾਈਨ ਵੀ ਤੁਸੀਂ ਲਗਾ ਸਕਦੇ ਹੋ ਹਲਕਾ ਫੁਲਕਾ ਜਿਹਾ। ਠੀਕ ਹੈ ਜੀ, ਡਿਜ਼ਾਈਨ ਸਾਡੇ ਕੋਲੇ ਅਵੇਲੇਬਲ ਹੈ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਲਗਾ ਸਕਦੇ ਹੋ। ਨੀਚੇ ਘੇਰੇ ਦੇ ਉੱਪਰ ਤੁਸੀਂ ਆਪਣਾ ਸੂਟ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਜੀ। ਦੇਖੋ ਜੀ, ਠੀਕ ਹੈ ਜੀ, ਇਹ ਵਾਲੇ ਡਿਜ਼ਾਈਨ ਤੁਹਾਨੂੰ ਲੈਸਾਂ ਮਿਲਣਗੀਆਂ। ਇਹ ਬਾਟਮ ਹੈ ਜੀ, ਨੀਚੇ ਘੇਰੇ ਉੱਪਰ ਐਦਾਂ ਦੀ ਤੁਸੀਂ ਲੈਸ ਲਗਾ ਕੇ ਸੂਟ ਨੂੰ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਰੈਡੀ ਕਰ ਸਕਦੇ ਹੋ ਜੀ। ਅਗਲਾ ਕਲਰ ਤੁਹਾਨੂੰ ਦਿਖਾਵਾਂਗੇ ਜੀ, ਇਹਦੇ ਵਿੱਚ ਗ੍ਰੇ ਗ੍ਰੀਨ ਜਿਹਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ, ਚੈੱਕ ਕਰੋ। ਕੈਮਰਿਕ ਸਟਾਫ ਰਹੂਗਾ ਜੀ। ਪ੍ਰਾਈਸ ਸਿਰਫ ਸੂਟ ਦੀ ਰਹਿਣ ਵਾਲੀ ਹੈ ਸੱਤ ਸੌ ਅੱਸੀ ਰੁਪਏ। ਠੀਕ ਹੈ ਜੀ, ਚੈੱਕ ਕਰੋ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਇਹਦੇ ਉੱਪਰ ਵੀ ਤੁਸੀਂ ਨੀਚੇ ਘੇਰੇ ਦੇ ਉੱਪਰ ਐਦਾਂ ਦੀ ਲੈਸ ਲਗਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਪ੍ਰਾਈਸ ਸਿਰਫ ਸੱਤ ਸੌ ਅੱਸੀ। ਕਲਰ ਚੈੱਕ ਕਰੀ ਚੱਲੋ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਰਾਮਾ ਜਾਂ ਰਾਮਾ ਗ੍ਰੀਨ ਕਲਰ ਹੈ ਜੀ ਇਹ।
ਦੇਖੋ ਜੀ, ਇਹ ਵਾਲੀਆਂ ਸਾਈਡ ਤੇ ਹੋਈਆਂ ਬਾਜ਼ੂ ਰੈਡੀ। ਨੈਕ ਰਹੇਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਰੈਡੀ ਹੋਇਆ ਜੀ ਇਹਦਾ। ਇਹ ਵਾਲੀ ਰਹੂਗੀ ਬਾਟਮ OFF WHITE. ਲੈਸ ਤੁਸੀਂ ਕੋਈ ਵੀ ਡਿਜ਼ਾਈਨ ਦੀ ਲਗਾ ਸਕਦੇ ਹੋ। ਇਹ ਵਾਲੀ ਡਿਜ਼ਾਈਨ ਦੀ ਵੀ ਲੈਸ ਤੁਸੀਂ ਇਹਦੇ ਉੱਪਰ ਨੀਚੇ ਘੇਰੇ ਤੇ ਲਗਾ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ ਜੇਕਰ ਤੁਸੀਂ ਘੇਰੇ ਤੇ ਲੈਸ ਲਗਾ ਕੇ ਆਪਣਾ ਸੂਟ ਰੈਡੀ ਕਰੋਗੇ ਜੀ। ਦੇਖੋ ਜੀ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ, ਮਹਿੰਦੀ ਸ਼ੇਡ ਦੇ ਵਿੱਚ ਆਊਗਾ, ਨਿਓਨ ਮਹਿੰਦੀ ਕਲਰ ਆਊਗਾ ਜੀ। ਦੇਖੋ ਜੀ, ਨਿਓਨ ਮਹਿੰਦੀ ਕਲਰ ਆਉਣ ਵਾਲਾ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਚੈੱਕ ਕਰੋ ਜੀ। ਇਹ ਵਾਲੀ ਰਹੂਗੀ off white bottom, Pakistani bottom ਬਣੀ ਹੋਈ ਹੈ ਜੀ, ਚੈੱਕ ਕਰੋ। ਇਹਦੇ ਉੱਪਰ ਵੀ ਤੁਸੀਂ ਸੋਹਣੀ ਜਿਹੀ ਲੈਸ ਲਗਾ ਸਕਦੇ ਹੋ ਜੀ। ਦੇਖੋ ਜੀ, ਐਦਾਂ ਲੈਸ ਲਗਾ ਕੇ ਨੀਚੇ ਘੇਰੇ ਦੇ ਉੱਪਰ ਲੈਸ ਲਗਾ ਲਓ ਐਦਾਂ। ਦੇਖੋ ਜੀ, ਘੇਰੇ ਉੱਪਰ ਤੁਸੀਂ ਲੈਸ ਲਗਾ ਸਕਦੇ ਹੋ, ਬਹੁਤ ਪਿਆਰਾ ਤੁਹਾਡਾ ਘੇਰਾ ਰੈਡੀ ਹੋ ਜਾਣਾ, ਸੂਟ ਤੁਹਾਡਾ ਡਿਜ਼ਾਈਨਰ ਜਾਂ ਬੁਟੀਕ ਵਰਕ ਦੇ ਵਿੱਚ ਸੂਟ ਬਣ ਜਾਣਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਇਹ ਵਾਲੇ ਮੂਰੀ ਵਰਕ ਵਾਲੇ ਸੂਟ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਇੱਕ ਦੋ ਸੂਟ ਸਾਡੇ ਕੋਲੇ ਹੈਗੇ ਆ ਜੀ ਸਿੰਧੀ ਵਰਕ ਦੇ ਵਿੱਚ, ਕਾਫੀ ਡਿਮਾਂਡ ਰਹੀ ਹੈ ਸਿੰਧੀ ਵਰਕ ਦੀ। ਦੇਖੋ ਜੀ, ਇਹਦੀ ਪ੍ਰਾਈਸ ਰਹੂਗੀ ਸੱਤ ਸੌ ਰੁਪਏ। ਪੂਰਾ ਫੁੱਲ ਡਬਲ ਲੇਅਰ ਦੇ ਵਿੱਚ ਘੇਰਾ ਇਹਦਾ ਰੈਡੀ ਹੈ ਜੀ ਤੇ ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ ਜੀ। ਇਹਦਾ ਤੁਹਾਨੂੰ ਅਸੀਂ ਦੁਪੱਟਾ ਦਿਖਾਵਾਂਗੇ ਵੀ ਤੁਸੀਂ ਕਿੱਦਾਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹ ਦੁਪੱਟਾ ਅਸੀਂ ਤੁਹਾਨੂੰ ਵੈਸੇ ਹੀ ਦਿਖਾ ਰਹੇ ਹਾਂ, ਇਹਦੇ ਨਾਲ ਅਟੈਚ ਨਹੀਂ ਹੈਗਾ ਸੂਟ ਨਾਲ ਦੁਪੱਟਾ। ਐਦਾਂ ਤੁਸੀਂ ਇਹਦੇ ਨਾਲ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਕਈ ਮੇਰੀ ਭੈਣਾਂ ਨੂੰ ਲੱਗਦਾ ਵੀ ਸੂਟ ਥੋੜਾ ਲਾਈਟ ਹੈ, ਪਰ ਐਦਾਂ ਥੋੜਾ ਜਿਹਾ ਦੁਪੱਟੇ ਦੀ ਲੁੱਕ ਨੂੰ ਦੇ ਕੇ ਤੁਸੀਂ ਐਦਾਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ, ਸੂਟ ਉੱਪਰ ਫਿਨਿਸ਼ਿੰਗ ਪੱਟੀ ਲਗਾ ਲਓ। ਦੇਖੋ ਜੀ, ਟਾਈ ਐਂਡ ਡਾਈ ਦਾ ਦੁਪੱਟਾ ਤੁਸੀਂ ਇਹਦੇ ਨਾਲ ਰੈਡੀ ਕਰ ਸਕਦੇ ਹੋ ਜੀ। ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ, ਵਿਦਆਊਟ ਦੁਪੱਟਾ ਸੂਟ ਹੈ, ਸੂਟ ਦੀ ਪ੍ਰਾਈਸ ਰਹੂਗੀ ਸਿਰਫ ਸੱਤ ਸੌ ਰੁਪਏ। ਅਗਲਾ ਸੂਟ ਆਊਗਾ ਜੀ ਇਹਦੇ ਵਿੱਚ ਪੀਚ ਕਲਰ, ਪੀਚ ਕਲਰ ਆਊਗਾ ਜੀ, ਫਰੋਜ਼ੀ ਇਹਦੇ ਉੱਪਰ ਵਰਕ ਹੋਇਆ। ਦੇਖੋ ਜੀ, ਡਬਲ ਲੇਅਰ ਦੇ ਵਿੱਚ ਰੈਡੀ ਹੈ, ਕੈਮਰਿਕ ਸਟਾਫ ਹੈ ਜੀ, ਬਿਲਕੁਲ ਵਧੀਆ ਵਾਲੀ ਕੈਮਰਿਕ ਹੈ। ਤੇ ਬਾਜ਼ੂ ਤੁਹਾਨੂੰ ਸਭ ਦੀਆਂ ਰੈਡੀ ਮਿਲਣਗੀਆਂ ਜੀ। ਇਹ ਵਾਲੀਆਂ ਬਣੀਆਂ ਹੋਈਆਂ ਬਾਜ਼ੂ ਚੈੱਕ ਕਰੋ ਜੀ, ਇਹਦੀਆਂ ਬਾਜ਼ੂ ਵੀ ਤੁਹਾਨੂੰ ਰੈਡੀ ਮਿਲਣਗੀਆਂ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ ਰੈਡੀ ਹੈ ਜੀ। ਦੇਖੋ ਜੀ, ਇਹਦੇ ਨਾਲ ਵੀ ਦੁਪੱਟਾ ਤੁਸੀਂ ਐਦਾਂ ਫਰੋਜ਼ੀ ਕਲਰ ਦੇ ਵਿੱਚ ਲੈ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਐਦਾਂ ਟਾਈ ਐਂਡ ਡਾਈ ਦੇ ਵਿੱਚ ਤੁਸੀਂ ਦੁਪੱਟਾ ਰੈਡੀ ਕਰ ਲਓ। ਦੁਪੱਟਾ ਤੁਹਾਨੂੰ ਅਸੀਂ ਵੈਸੇ ਦਿਖਾ ਰਹੇ ਹਾਂ ਜੀ, ਦੁਪੱਟਾ ਅਟੈਚ ਨਹੀਂ ਹੈਗਾ ਇਹਦੇ ਨਾਲ, ਤੁਹਾਨੂੰ ਦਿਖਾ ਰਹੇ ਹਾਂ ਵੀ ਤੁਸੀਂ ਐਦਾਂ ਇਹਦੇ ਨਾਲ ਦੁਪੱਟਾ ਰੈਡੀ ਕਰ ਸਕਦੇ ਹੋ ਜੀ। ਦੇਖੋ ਜੀ, ਸੂਟ ਦੀ ਪ੍ਰਾਈਸ ਰਹੂਗੀ ਸੱਤ ਸੌ ਰੁਪਏ।
ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਚੈੱਕ ਕਰੋ ਜੀ, ਇਹ ਵੀ ਡਬਲ ਲੇਅਰ ਦੇ ਵਿੱਚ ਰੈਡੀ ਹੈ, ਸਕਿਨ ਸ਼ੇਡ ਦੇ ਵਿੱਚ ਆਊਗਾ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ ਰੈਡੀ। ਠੀਕ ਹੈ ਜੀ, ਇਹਦੇ ਨਾਲ ਵੀ ਤੁਸੀਂ ਦੁਪੱਟਾ ਕਰ ਸਕਦੇ ਹੋ ਟਾਈ ਐਂਡ ਡਾਈ ਦੇ ਵਿੱਚ ਰੈਡੀ। ਦੇਖੋ ਜੀ, ਐਦਾਂ ਤੁਸੀਂ ਇਹਦੇ ਨਾਲ ਦੁਪੱਟਾ ਡਾਈ ਕਰਵਾ ਸਕਦੇ ਹੋ ਜੀ। ਦੇਖੋ, ਬਹੁਤ ਹੀ ਪਿਆਰੀ ਜੀ ਲੁੱਕ ਆ ਜਾਣੀ ਹੈ ਸੂਟ ਦੀ ਤੁਹਾਡੀ। ਠੀਕ ਹੈ ਜੀ, ਪਰ ਇਹ ਦੁਪੱਟਾ ਇਹਦੇ ਨਾਲ ਅਟੈਚ ਨਹੀਂ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ। ਇਹ ਵਾਲਾ ਚੈੱਕ ਕਰੋ, ਇਹ ਵਾਲਾ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਰੈਡੀ ਹੋਇਆ ਇਹਦਾ, ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ। ਇਹਦੀ ਵੀ ਪ੍ਰਾਈਸ ਸੱਤ ਸੌ ਰੁਪਏ ਰਹਿਣ ਵਾਲੀ ਹੈ। ਠੀਕ ਹੈ ਜੀ, ਇੱਕ ਇਹਦੇ ਵਿੱਚ ਕਲਰ ਹੈਗਾ ਮਾਊਸ, ਬਾਜੂ ਇਹਦੀਆਂ ਵੀ ਰੈਡੀ ਹੈ ਜੀ। ਠੀਕ ਹੈ ਜੀ, ਸਲੀਵਸ ਬਣੀਆਂ ਹੋਈਆਂ ਸਭ ਦੀਆਂ। ਇਹਦੇ 'ਚ ਇੱਕ ਮਾਊਸ ਕਲਰ ਆਊਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਸਭ ਦੀਆਂ ਸਲੀਵਸ ਰੈਡੀ ਹੈ ਜੀ, ਇਹਦੀਆਂ ਸਲੀਵਸ ਉੱਪਰ ਵੀ ਵਰਕ ਆਊਗਾ, ਕੈਮਰਿਕ ਸਟਾਫ ਰਹੂਗਾ ਜੀ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ ਜੀ। ਇੱਕ ਸੂਟ ਸਾਡੇ ਕੋਲੇ ਆਊਗਾ ਸਿੰਧੀ 'ਚ, ਐਦਾਂ ਘੇਰਾ ਰੈਡੀ ਹੈ ਜੀ ਸਿੰਧੀ ਦੇ ਵਿੱਚ, ਇਹ ਵਾਲੇ ਡਿਜ਼ਾਈਨ 'ਚ ਆਉਣ ਵਾਲਾ ਜੀ। ਚੈੱਕ ਕਰੋ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸਿਰਫ ਇਹਦੀ ਰਹੂਗੀ ਸਾਢੇ ਸੱਤ ਸੌ, ਕਿਉਂਕਿ ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹੂਗੀ ਖਾਦੀ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪੇਂਟ ਵਾਲੇ ਸੂਟ। ਇਹ ਵਾਲਾ ਸੂਟ ਚੈੱਕ ਕਰੋ ਜੀ, ਉਹ ਫੋਇਲ ਪੇਂਟਿੰਗ ਹੋਈ ਇਹ ਵਾਲੇ ਸੂਟ ਦੇ ਉੱਪਰ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਨੌ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ, ਫੋਇਲ ਪੇਂਟਿੰਗ ਹੋਈ ਹੈ ਜੀ, ਸਾਈਡ ਤੇ ਬਾਜ਼ੂ ਰੈਡੀ ਹੋਈਆਂ, ਦੋ ਪੈਨਲਸ ਜਾ ਰਹੇ ਆ। ਠੀਕ ਹੈ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਵੀ ਰੈਡੀ ਹੋਈਆਂ। ਠੀਕ ਹੈ ਜੀ, ਸਾਈਡ ਤੇ ਬਾਜ਼ੂ ਆ, ਇਹ ਸਲਵਾਰ ਦੀ ਮੂਹਰੀ ਤੇ ਵਰਕ ਆਊਗਾ ਜੀ, ਸਲਵਾਰ ਦੀ ਮੂਹਰੀ ਤੇ ਵੀ ਪੇਂਟ ਹੋਇਆ। ਇਹ ਬਾਜ਼ੂ ਆ ਜੀ, ਦੋ ਪੈਨਲ ਜਾ ਰਹੇ ਆ, ਫੋਇਲ ਪੇਂਟਿੰਗ ਹੈ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ। ਨੌ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ, ਫੋਇਲ ਪੇਂਟਿੰਗ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਫੋਇਲ ਪੇਂਟਿੰਗ ਹੋਈ ਹੈ ਜੀ। ਚੈੱਕ ਕਰੋ, ਪੂਰਾ ਫਰੰਟ ਰੈਡੀ ਹੈ ਜੀ ਇਹਦਾ, ਫਰੰਟ ਪੂਰਾ ਫੁੱਲ ਹੈਵੀ ਰੈਡੀ ਹੈ ਤੇ ਬਾਜ਼ੂ ਵੀ ਇਹਦੀਆਂ ਬਣੀਆਂ ਹੋਈਆਂ, ਚੈੱਕ ਕਰੋ। ਇਹ ਵਾਲੀਆਂ ਰਹਿਣਗੀਆਂ ਬਾਜ਼ੂ। ਭਲਾ ਤੁਸੀਂ ਸਲਵਾਰ ਦੀ ਮੂਹਰੀ ਉੱਪਰ ਵੀ ਲਿਆ ਸਕਦੇ ਹੋ ਜੀ। ਇਹ ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣ ਵਾਲੀ ਹੈ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਫੋਇਲ ਪੇਂਟਿੰਗ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕੈਮਰਿਕ ਦੇ ਉੱਪਰ ਸੂਟ ਸਾਡੇ ਰੈਡੀ ਹੋਇਆ ਜੀ, ਪੇਂਟ ਕੀਤੇ ਹੋਏ ਸੂਟ ਹੈ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਾਈ ਇੰਚ ਤੱਕ ਇਹਦਾ ਘੇਰਾ ਰੈਡੀ ਹੋਣਾ ਜੀ। ਠੀਕ ਹੈ ਜੀ, ਚੈੱਕ ਕਰੋ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਫੁੱਲ ਸਲੀਵਸ ਇਹਦੀਆਂ ਰੈਡੀ ਆ। ਇਹ ਵਾਲਾ ਰਹੂਗਾ ਜੀ ਇਹਦਾ ਘੇਰਾ, ਕੈਮਰਿਕ ਸਟਾਫ ਰਹੂਗਾ ਜੀ ਇਹਦਾ। ਬਾਈ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ, ਘੇਰਾ ਰਹਿਣ ਵਾਲਾ। ਤੇ ਨਾਲ ਅਸੀਂ ਦੁਪੱਟਾ ਵੀ ਪੇਂਟ ਕਰਾਇਆ, ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਪੇਂਟ ਹੋਇਆ, ਚੈੱਕ ਕਰੋ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਅੱਠ ਸੌ ਅੱਸੀ ਰੁਪਏ। ਨਾਲ ਤੁਹਾਨੂੰ ਦੁਪੱਟਾ ਵੀ ਪੇਂਟ ਹੋਇਆ ਮਿਲੂਗਾ। ਅੱਠ ਸੌ ਅੱਸੀ ਰੁਪਏ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇਹ ਵੀ ਕੈਮਰਿਕ ਦੇ ਵਿੱਚ ਪੇਂਟ ਹੋਇਆ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਇਹ ਵਾਲਾ ਰਹੂਗਾ ਜੀ ਘੇਰਾ, ਬਾਈ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ ਜੀ। ਚੈੱਕ ਕਰੋ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲੇ ਆ। ਤੇ ਇਹ ਵਾਲਾ ਰਹੂਗਾ ਜੀ ਦੁਪੱਟਾ। ਦੇਖੋ, ਇਹ ਦੁਪੱਟਾ ਜੀ ਪੇਂਟ ਹੋਇਆ ਵਾ, ਬੜਾ ਪਿਆਰਾ ਜਿਹਾ ਦੁਪੱਟਾ, ਚੈੱਕ ਦੇਖੋ ਜੀ। ਇਹ ਵਾਲਾ ਦੁਪੱਟਾ ਇਹਦਾ ਪੇਂਟ ਹੋਇਆ ਤੇ ਪ੍ਰਾਈਸ ਰਹੂਗੀ ਇਹਦੀ ਅੱਠ ਸੌ ਅੱਸੀ ਰੁਪਏ। ਅੱਠ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।